ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਸੋ ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਕੁਣ ਕੁਣ ਹੋ ਰਹੀ ਆ, ਕਰੀ ਜਾ ਕੁਣ ਕੁਣ। ਵਰੁਣ ਕਹਿੰਦਾ ਮੈਨੂੰ ਪਾਸਤਾ ਬਣਾ ਕੇ ਦਿਓ, ਮੈਂ ਕਿਹਾ ਚਲੋ ਬਣਾ ਦਿੰਨੇ ਆ। ਤੇ ਮੈਂ ਵੈਸੇ ਨਾ ਬੋਇਲ ਕਰ ਲਿਆ ਇਹਨੂੰ ਨਾ, ਇਹ ਹੈਗਾ ਪੈਨੀ ਪਾਸਤਾ। ਇਹਨੂੰ ਮੈਂ ਜਿਹੜਾ ਥੋੜਾ ਜਿਹਾ ਆਇਲ ਤੇ ਨਮਕ ਪਾ ਕੇ ਪਾਣੀ 'ਚ ਬੋਇਲ ਕਰ ਲਿਆ ਤੇ ਤੁਸੀਂ ਦੇਖ ਸਕਦੇ ਜੇ। ਤੇ ਇੱਧਰ ਆਪਾਂ ਲਿਆ ਇੱਕ ਪਿਆਜ਼, ਪਿਆਜ਼ ਨੂੰ ਪਕਾ ਲਿਆ। ਰੌਲਾ ਬੜਾ ਪਾਇਆ ਇਹਨਾਂ ਨੇ, ਮੇਰੀ ਗੱਲ ਕੀ ਸੁਣਨੀ, ਇਹਨਾਂ ਦੀ ਨਹੀਂ ਖਤਮ ਹੋਣ ਡੀਆਂ ਤੇ।
Sorry sorry sorry.
ਨਹੀਂ ਆ ਜਾਓ, ਸੌਰੀ ਕਿਉਂ। ਇੱਧਰ ਚਾਹ, ਇੱਧਰ ਆਲੂ ਨਿਊਟਰੀ। ਸ਼ਾਮ ਦਾ ਟਾਈਮ, ਤਿੰਨੇ ਗੈਸ ਚੱਲਣ ਡੇ ਆ ਛੇਤ ਫਰਨ ਫਰਨ। ਸੋ ਆਪਾਂ ਝਟਪਟ ਬਣਾ ਦੇਣਾ ਹੈ। ਲੈ, ਪਿਆਜ਼ ਹਲਕਾ ਜਿਹਾ ਭੁੰਨ ਲਿਆ। ਲਓ ਜੀ, ਇਹ ਹੋ ਗਿਆ, ਪਿਆਜ਼ ਹੋ ਗਿਆ। ਵਿੱਚ ਪਾ ਤੇ ਟਮਾਟਰ ਦੀ, ਦੋ ਟਮਾਟਰ ਦੀ ਪਿਊਰੀ।
ਤੇ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਹਾਂ, ਮਿਕਸ ਮਿਕਸ ਮਿਕਸ। ਤੇ ਬਸ ਝਟਪਟ ਹੀ ਬਣ ਜਾਣਾ, ਕੋਈ ਬਹੁਤਾ ਕੁਛ ਪਾਉਣ ਦੀ ਲੋੜ ਨਹੀਂ ਹੈ।
ਬੁਲਬੁਲੇ ਛੱਡਣ ਡਿਆ ਪੂਰੇ।
ਬੁਲਬੁਲੇ ਆਈ ਮੈਂ ਕਰਦੀ ਆ ਬੁਲਬੁਲੇ। ਲਾਗੇ ਚਾਹ ਵੀ ਬਣ ਗਈ ਸਾਡੀ, ਗੁੜ ਵਾਲੀ ਚਾਹ। ਇਹ ਨਵਾਂ ਗੁੜ ਲਿਆਂਦਾ ਵੀ ਇੰਨਾ ਵਧੀਆ ਨਹੀਂ ਹੈਗਾ, ਪਰ ਦੂਸਰਾ ਬਹੁਤ ਵਧੀਆ ਹੈ।
ਮੈਂ ਕਿਹਾ ਸ਼ਾਇਦ ਇਹ ਚਾਹ 'ਚ ਪਾਉਣ ਲੱਗੇ।
ਨਹੀਂ ਨਹੀਂ, ਮੈਂ ਇਹ ਜਦੋਂ ਦੋ ਦੋ ਤਿੰਨ ਤਿੰਨ ਚੀਜ਼ਾਂ ਰੱਖੀਆਂ ਹੋਣ ਨਾ, ਫਿਰ ਇਸ ਤਰ੍ਹਾਂ ਕੰਮ ਖਰਾਬ ਵੀ ਹੋ ਜਾਂਦਾ ਹੁੰਦਾ। ਸੋ ਆਪਾਂ ਬਹੁਤਾ ਕੁਛ ਨਹੀਂ ਪਾਉਣਾ।
ਤਿੰਨ ਚੀਜ਼ਾਂ ਹੀ ਰੱਖੀਆਂ ਮੈਂ ਕਿਹਾ ਯਾਰ, ਉਹ ਕੀ ਬਣਾ ਰਹੇ?
ਚਾਹ ਆ, ਸਬਜ਼ੀ ਆ, ਪਾਸਤਾ ਆ, ਆਲੂ ਨਿਊਟਰੀ।
ਸਬਜ਼ੀ ਕਿਹੜੀ ਬਣਾ ਰਹੇ? ਅੱਛਾ।
ਤੇ ਚਾਹ ਤੇ ਬਣ ਗਈ, ਚਾਹ ਨੂੰ ਕਰ ਦਈਏ ਬੰਦ। ਤੇ ਇਹਦੇ 'ਚ ਮੈਂ ਜਿਹੜਾ ਪਾਉਂਗੀ ਥੋੜਾ ਜਿਹਾ ਨਮਕ, ਕਿਉਂਕਿ ਨਮਕ ਮੈਂ ਪਹਿਲਾਂ ਵੀ ਪਾਸਤੇ 'ਚ ਪਾਇਆ। ਤੇ ਥੋੜੀ ਜਿਹੀ ਹਲਦੀ, ਥੋੜੀ ਜਿਹੀ ਕਾਲੀ ਮਿਰਚ, ਆਪਣੇ ਸਵਾਦ ਲਾਉਣੇ ਸਾਰੇ। ਦੇਸੀ ਤਰੀਕੇ ਨਾਲ ਪਾਸਤਾ ਬਣ ਰਿਹਾ, ਦੇਸੀ। ਇਹਦੇ ਵਿੱਚ ਆਪਾਂ ਰੈੱਡ ਸੌਸ ਪਾਸਤਾ ਬਣਾਉਣਾ, ਇਹਦੇ 'ਚ ਹੀ ਆਪਾਂ ਪਾ ਦੇਣੀ ਥੋੜੀ ਜਿਹੀ ਪੀਜ਼ਾ ਪੀਜ਼ਾ ਪਾਸਤਾ ਸੌਸ। ਇਹ ਆ ਕਿ ਇਹਦੇ ਨਾਲ ਸਾਨੂੰ ਬਹੁਤਾ ਕੁਝ ਪਾਉਣ ਦੀ ਲੋੜ ਨਹੀਂ, ਜਿੰਨਾ ਕੁ ਤੁਹਾਡਾ ਪਾਸਤਾ ਆਪਣੇ ਇਹ ਤੇ ਸਮਝ ਲੱਗ ਹੀ ਜਾਂਦੀ, ਕੋਈ ਐਡਾ ਨਹੀਂ ਹੈਗਾ। ਸੌਖਾ ਜਿਹਾ ਤਰੀਕਾ, ਝਟਪਟ ਤੁਸੀਂ ਬਣਾ ਸਕਦੇ ਜੇ। ਵਰੁਣ ਬਹੁਤਾ ਹੀ ਸ਼ੌਕੀਨ ਹੋ ਗਿਆ ਹੁਣ ਪਾਸਤਾ ਖਾਣ ਦਾ, ਪਤਾ ਨਹੀਂ।
ਐਡਿਕਸ਼ਨ ਹੋ ਗਈ।
ਹਾਂ, ਲੱਗਦਾ ਆ, ਕਿਉਂਕਿ ਇਹ ਬਾਹਰ ਰਹਿੰਦਾ ਨਾ, ਇਹਨੂੰ ਚਾਹੀਦੀਆਂ ਇਹੋ ਜਿਹੀਆਂ ਚੀਜ਼ਾਂ। ਹਨਾ ਸਾਵਲ? ਤੇ ਸਾਵਲ ਵੀ ਤੇ ਘੱਟ ਨਹੀਂ ਕਰਦਾ ਜੇ ਮਿਲ ਜੇ ਤੇ।
ਨਹੀਂ, ਮੈਂ ਨਹੀਂ।
ਮੈਂ ਵੈਸੇ ਬੜੀ ਦੇਰ ਬਾਅਦ ਬਣਾਉਣ ਲੱਗੀ ਆ।
ਨਹੀਂ, ਇਹ ਦੋ ਕੁ ਮਹੀਨੇ ਪਹਿਲਾਂ ਬਣਾਇਆ ਸੀ।
ਉਹੋ ਹੀ, ਇਹ ਥੋੜੀ ਕਿ ਰੋਜ਼ ਹੀ ਬਣਦਾ ਹੈ। ਲਓ ਜੀ, ਹੁਣ ਮਸਾਲਾ ਸਾਡਾ ਹੋ ਗਿਆ ਰੈਡੀ ਤੇ ਵਿੱਚ ਆਪਾਂ ਕਰ ਦੇਣਾ ਪਾਸਤਾ ਪਾ ਦੇਣਾ।
ਇਹ ਕੌਣ ਬੋਲਿਆ?
ਅੱਬੂ ਜੀ।
ਅੱਛਾ, ਮੈਂ ਕਿਹਾ ਇਹ ਸਾਵਲ ਦੀ ਆਵਾਜ਼ ਆ।
ਹੋਰ ਪਾ ਦੋ।
ਉਹ ਬਾਹਰ ਚਲ ਗਿਆ।
ਆਏ ਹਾਏ, ਬਾਹਰ ਵਾਲਾ ਮੈਂ ਖਾ ਲੈਣਾ।
ਖਾਓ ਜੀ ਖਾਓ। ਬਸ ਜੀ, ਇਸ ਤੇ ਆ ਕਿੱਥੇ ਜਾ ਰਿਹਾ ਤੁਹਾਡਾ ਕੈਮਰਾ ਜੀ?
ਇਹ ਨਵਾਂ ਨਵਾਂ ਕੈਮਰਾਮੈਨ ਆ।
ਉੱਪਰ ਪਾਵਾਂਗੇ ਆਪਾਂ ਪਾਸਤਾ ਮਿਕਸ
ਹਾਂਜੀ। ਸੀਜ਼ਨਿੰਗ ਕਹਿ ਦੋ, ਔਰਗੈਨੋ ਸੀਜ਼ਨਿੰਗ।
ਨਾਲ। ਹਾਂਜੀ, ਔਰਗੈਨੋ ਸੀਜ਼ਨਿੰਗ ਹੋ ਗਿਆ ਤੇ ਉੱਪਰ ਥੋੜੇ ਜਿਹੇ chilli Chilli flakes.
Chilli flakes.
ਲਓ ਜੀ, ਸਵਾਦ ਅਨੁਸਾਰ।
ਸਵਾਦ ਅਨੁਸਾਰ। ਹੈਲੋ, ਮੈਂ ਵੀ ਖਾਣਾ ਹਾਂ।
ਸਵਾਦ ਹਾਂ, ਕਿਉਂ ਮਿਰਚ ਨਹੀਂ ਖਾਂਦਾ ਸਾਵਲ? ਲਓ ਜੀ, ਝਟਪਟ ਜਿਹੜਾ ਹੈ ਪਾਸਤਾ ਬਣ ਕੇ ਤਿਆਰ ਆ। ਸੋ ਤੁਸੀਂ ਜਿਹੜਾ ਬਣਾ ਸਕਦੇ ਜੇ ਘਰੇ, ਆਪਣੇ ਬੱਚਿਆਂ ਦੇ ਮੂੰਹ 'ਚ ਪਾ ਸਕਦੇ ਜੇ। ਚਲੋ ਇਹ ਹੈ ਕਿ ਘਰੇ ਬਣਾਈ ਦਾ ਸਾਫ ਸੁਥਰਾ ਤੇ ਥੋੜਾ ਹੁੰਦਾ, ਬਾਹਰ ਦਾ ਕੀ ਪਤਾ ਕੀ ਹੈ। ਚਲੋ ਜੀ, ਆਪਾਂ ਹੁਣ ਸਰਵ ਕਰਦੇ ਹਾਂ। ਬਣ ਗਿਆ ਸਾਡਾ ਪਾਸਤਾ ਤੇ ਹੁਣ ਖਾਓ ਜੀ, ਕਰੋ enjoy ਛੁੱਟੀ ਟਾਈਮ। Thank you ਜੀ।
ਪੂਜੀ ਜੀ,
ਹਾਂਜੀ ਜੀ।
ਦੱਸੋ ਕੈਸਾ ਲੱਗਾ? ਗ੍ਰੇਟ ਜੀ।
ਬਹੁਤ।
ਚਲੋ ਵੀ ਹੁਣ ਪਾਸਤਾ ਸਾਡਾ ਬਣ ਗਿਆ, ਬਣਿਆ ਵੀ ਸਵਾਦ।
ਯਾ।
ਫਿਰ ਮਿਲਦੇ ਹਾਂ ਕਿਸੇ ਨਵੇਂ ਦਿਨ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।